ਨੱਡਾ, ਅਰਜੁਨ ਮੁੰਡਾ ਤੇ ਸੁਨੀਲ ਜਾਖੜ ਦੀਆਂ ਕੁਰਸੀਆਂ ਖਾਲੀ ਪਈਆਂ ਸੀ, ਜਿਵੇਂ ਅੱਜ ਪਈਆਂ ਨੇ। ਤੇ ਜਿਸ ਦਿਨ ਇਹਨਾਂ ਨੇ 11 ਸਵਾਲ ਦਿੱਤੇ ਸੀ, ਉਸ ਦਿਨ ਵੀ ਮੈਂ ਕਿਹਾ ਸੀ, ਰਾਜੇਵਾਲ ਸਾਹਿਬ, ਇਹ ਇਸ ਤਰ੍ਹਾਂ ਨਹੀਂ ਹੋਣਾ, ਮੈਂ ਬਹੁਤ ਕਰਕੇ ਦੇਖ ਲਿਆ, ਨਹੀਂ ਹੋਣਾ। ਨਹੀਂ ਕਹਿੰਦੇ, ਸਵਾਲ ਪੁੱਛਾਂਗੇ, ਸਵਾਲ ਤਾਂ ਤੁਹਾਡੇ ਸਾਡੇ ਰਾਹੀਂ ਜਾਣੇ ਨੇ, ਕਿਸੇ ਨੇ ਨਹੀਂ ਸੁਣਨੇ। ਇਹ ਸਾਡੀ ਡਿਊਟੀ ਹੈ ਤੁਹਾਡੇ ਸਵਾਲ ਲੋਕਾਂ ਤੱਕ ਲੈ ਕੇ ਜਾਈਏ। ਤੇ ਜਦੋਂ ਪਰਸੋਂ ਡੱਲੇਵਾਲ ਤੇ ਪੰਧੇਰ ਇੱਥੇ ਬੈਠੇ ਸੀ, ਉਹਨਾਂ ਨੂੰ ਵੀ ਪਤਾ ਸੀ ਕਿਸੇ ਨੇ ਨਹੀਂ ਆਉਣਾ, ਉਹ ਵੀ ਰਜਿਸਟਰੀ ਕਰਾ ਰਹੇ ਸੀ ਆਪਣੀ ਗੱਲ। ਤੇ ਉਹਨਾਂ ਨੂੰ ਫਿਰ ਕਿਹਾ, ਤੇ ਕੱਲ੍ਹ ਤਾਂ ਮੈਂ ਆਪਣੀ ਇੱਕ ਵੀਡੀਓ ਪਾ ਕੇ ਵੀ ਕਿਹਾ ਕਿ ਤੁਸੀਂ ਮੈਨੂੰ ਸਵਾਲ ਭੇਜੋ, ਮੈਂ ਹੀ ਕਰੀ ਜਾਂਦਾ ਤੁਹਾਡੇ ਸਵਾਲ। ਇਹ ਤਾਂ ਸਾਡੇ ਸਵਾਲਾਂ ਤੋਂ ਭੱਜ ਗਏ। ਮੇਰਾ ਇੱਕ ਪ੍ਰੋਗਰਾਮ ਸੀ ਖਰੀਆਂ ਗੱਲਾਂ, ਤੁਸੀਂ ਸੁਣਿਆ ਕਰੋ। ਤਿੰਨ ਬੰਦੇ ਪ੍ਰੋਗਰਾਮ ਚੋਂ ਭੱਜੇ ਨੇ ਵੀ ਇਹੋ ਜਿਹੇ ਸਵਾਲ ਕਿਉਂ ਕਰਦੇ ਆ। ਇੱਕ ਹੁਣ ਲੀਡਰ ਆ ਗਿਆ ਭਾਰਤੀ ਜਨਤਾ ਪਾਰਟੀ 'ਚ, ਇੰਟਰਵਿਊ ਦਾ ਮੈਨੂੰ ਟਾਈਮ ਦਿੱਤਾ, ਮੈਂ ਤਿਆਰੀ ਕੀਤੀ ਹੋਈ ਹੈ, ਮੈਂ ਸਟੂਡੀਓ ਬਿਲਕੁਲ ਤਿਆਰ ਰੱਖਿਆ ਤੇ ਉਹਦਾ ਪੀਏ ਦਾ ਫੋਨ ਆ ਗਿਆ, ਕਹਿੰਦੇ ਜੀ ਆਹ WhatsApp ਕੀਤੇ ਨੇ ਤੁਹਾਨੂੰ ਸਵਾਲ, ਇਹ ਪੁੱਛਣੇ ਨੇ। ਮੈਂ ਕਿਹਾ ਇਹ ਕਿਹੜਾ ਮੋਦੀ ਦੀ ਇੰਟਰਵਿਊ ਆ ਵੀ ਜਿਹੜਾ ਕੁਝ ਕਹੋਗੇ ਕਿ ਕ੍ਰਾਸ ਕੁਐਸਚਨ ਨਹੀਂ ਹੋਣੀ। ਆ ਜੋ ਹੁਣ 78 ਮਿੰਟ ਚ ਹੋਇਆ ਤੁਸੀਂ ਦੇਖਿਆ ਹੀ ਹੈ। ਇਸ ਤਰ੍ਹਾਂ ਮੀਡੀਆ ਇੰਟਰਵਿਊ ਕਰਦਾ? ਮੈਂ ਕਿਹਾ ਨੋ, ਇਸ ਤਰ੍ਹਾਂ ਨਹੀਂ। ਉਹ ਕਹਿੰਦੇ ਫੇਰ ਨਹੀਂ ਆਉਣਾ। ਮੈਂ ਨਾ। ਸੋ ਸਵਾਲ ਪੋਲੀਟੀਕਲ ਪਾਰਟੀ ਜਿਹੜੀਆਂ ਨੇ ਨਾ, ਉਹਨਾਂ ਨੇ ਨਹੀਂ ਲੈਣੇ, ਉਹਨਾਂ ਨੂੰ ਸਵਾਲ ਕਰਨੇ ਨੇ ਔਰ ਲੋਕਾਂ 'ਚ ਜਾਣੇ ਚਾਹੀਦੇ ਨੇ ਸਵਾਲ, ਇਹ ਗੱਲ ਹੁੰਦੀ ਹੈ। ਤੇ ਅਸੀਂ ਆਪਣੇ ਸਵਾਲ ਲੋਕਾਂ ਤੱਕ ਲੈ ਕੇ ਜਾ ਰਹੇ ਹਾਂ ਔਰ ਤੁਹਾਡੇ ਸਵਾਲ, ਲੋਕਾਂ ਦੇ ਸਵਾਲ ਮੀਡੀਆ ਰਾਹੀਂ ਪੋਲੀਟੀਕਲ ਪਾਰਟੀ ਦੇ ਰਹੇ ਜਵਾਬ ਦੇਣ ਜਾਂ ਨਾ, ਕੌਣ ਦਿੰਦਾ ਜਵਾਬ? ਮੈਂ ਇੱਕ ਮਹੀਨੇ ਦਾ ਕੰਟੈਂਟ ਐਨਾਲਿਸਿਸ ਕਰਿਆ। ਹੁਣ ਮੇਰਾ ਖਿਆਲ ਉੱਠ ਕੇ ਚੱਲ ਬੈਠੇ ਨੇ ਮੇਰੇ ਸਟੂਡੈਂਟ ਇੱਥੇ, ਪ੍ਰੀਤਮ ਰੁਪਾਲ, ਇਹਨਾਂ ਨੂੰ ਪੁੱਛ ਲਓ। ਇਹਨਾਂ ਸਾਡੀ ਪੱਤਰਕਾਰੀ ਦਾ ਇੱਕ ਹਿੱਸਾ ਹੁੰਦਾ ਹੈ ਰਿਸਰਚ ਕਰਨੀ ਕਿ ਮੀਡੀਆ ਚੱਲ ਕੀ ਰਿਹਾ ਹੈ। ਆਪ ਆਪਣੇ ਤਿੰਨੇ ਮਿੱਤਰ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਬੈਠੇ ਨੇ, ਇਹ ਜਦੋਂ ਬੋਲਣਗੇ ਤੁਹਾਨੂੰ ਦੱਸ ਦੇਣਗੇ ਕਿ ਇੱਕ ਮਹੀਨੇ ਤੋਂ ਪ੍ਰੋਸੈਸ ਚੱਲ ਰਿਹਾ ਹੈ ਇਲੈਕਸ਼ਨ ਦਾ। ਕਿਸੇ ਨੇ ਆਪਣੇ ਕਿਸੇ ਭਾਸ਼ਣ ਦੇ ਵਿੱਚ ਪੰਜਾਬ ਦੇ ਪਾਣੀ ਦਾ ਮੁੱਦਾ ਉਠਾਇਆ ਕਿ ਜ਼ਮੀਨੀ ਪਾਣੀ ਖਤਮ ਹੋ ਰਿਹਾ ਜੀ, ਅੰਡਰਗਰਾਉਂਡ ਵਾਟਰ ਸਾਡਾ ਖਤਮ ਹੋ ਰਿਹਾ?
ਨਹੀਂ। ਸਾਡੇ ਕੋਰ ਇਸ਼ੂਜ਼ ਕਿੱਥੇ ਨੇ? ਨੈਸ਼ਨਲ ਲੈਵਲ ਤੇ ਕਿੱਥੇ ਨੇ? ਤੇਜਸਵੀ ਯਾਦਵ ਨੇ ਨਰਾਤਿਆਂ 'ਚ ਮੱਛੀ ਖਾ ਲਈ, ਕਿੱਡਾ ਵੱਡਾ ਮਸਲਾ ਸਾਡੇ ਦੇਸ਼ ਦੇ ਸਾਹਮਣੇ। ਕੇਜਰੀਵਾਲ ਨੂੰ ਆਂਡਾ ਭੇਜਤਾ ਨਰਾਤਿਆਂ 'ਚ ਤੇ ਅੰਬ ਖਾ ਲਿਆ ਉਹਨੇ। ਕਮਾਲ ਹੈ। ਤੇ ਇਸ਼ੂ ਕਿੱਥੇ ਨੇ ਸਾਡੇ? ਇਹ ਸਾਡੇ ਨਾਲ ਨਾ ਠੱਗੀ ਵੱਜ ਰਹੀ ਹੈ। ਸੂਰਤ ਦੇ ਵਿੱਚ ਹੋਰ ਸਾਡੇ ਨਾਲ ਠੱਗੀ ਕਿੱਥੇ ਹੈ? ਵੋਟਰ ਹੈ ਕਿੱਥੇ? ਲੋਕ ਕਿੱਥੇ ਨੇ?
ਬਹੁਤ ਵੱਡਾ, ਬਹੁਤ ਵੱਡਾ ਕੀਤਾ।
ਉਹ ਭਾਈ ਗੱਲ ਸੁਣੋ, ਜੇ ਤੁਸੀਂ ਨਹੀਂ ਵੀ ਕੁਝ ਕਰਨਾ, ਉਹਨੂੰ ਜਿਤਾਉਣਾ ਹੀ ਹੈ, ਇੰਨੀ ਕੁ ਤਾਂ ਗੱਲ ਕਾਨੂੰਨੀ ਤੌਰ ਤੇ ਦੇਖ ਲਓ ਵੀ ਨੋਟਾ ਵੀ ਹੁੰਦੀ ਹੈ। ਬਿਲਕੁਲ ਗੈਰ ਕਾਨੂੰਨੀ ਅਨੈਤਿਕ ਕੰਮ ਹੋਇਆ ਉੱਥੇ।
ਬਿਲਕੁਲ ਠੀਕ ਹੈ ਜੀ।
ਤੋ ਇਸ ਕਰਕੇ ਮੈਂ ਕਹਿਣਾ ਹੈ ਕਿ ਜਿਹੜੇ ਸਵਾਲ ਨੇ ਨਾ, ਇਹ ਤਾਂ ਆਪਾਂ ਨੂੰ ਸਿਰਫ ਜੇ ਕੋਈ ਮੀਡੀਆ ਬਚਿਆ ਹੈ, ਜਿਹਦੀ ਅੱਖ 'ਚ ਟੀਰ ਨਹੀਂ ਪਿਆ, ਉਹੀ ਕਰ ਸਕਦਾ ਹੈ। ਨਹੀਂ ਤਾਂ ਮੀਡੀਆ ਜਿਹੜਾ ਟੀਰਾ ਹੈ, ਉਹ ਕਦੇ ਨਹੀਂ ਕਰੂਗਾ।
ਬਿਲਕੁਲ ਠੀਕ ਹੈ, ਠੀਕ ਹੈ ਜੀ।
ਕੱਲ੍ਹ ਹੀ ਮੈਨੂੰ ਇੱਕ ਸਵਾਲ ਕੀਤਾ ਗਿਆ, ਕਹਿੰਦੇ ਜੀ ਗੋਦੀ ਮੀਡੀਆ ਕੀ ਹੁੰਦਾ? ਮੈਂ ਕਿਹਾ ਯਾਰ ਕਿੰਨੇ ਵਾਰੀ ਦੱਸਤਾ, ਇੱਕ ਵਾਰੀ ਹੋਰ ਦੱਸ ਦਿੰਦੇ। ਕਹਿੰਦੇ ਜੀ ਉਹ ਕੁਆਇਨ ਕੀਤਾ ਰਵੀਸ਼ ਕੁਮਾਰ ਨੇ। ਮੈਂ ਕਿਹਾ ਨਹੀਂ, ਕੁਆਇਨ ਨਹੀਂ ਕੀਤਾ ਉਹਨੇ, ਪਪੂਲਰ ਕੀਤਾ। ਅਸਲ ਦੇ ਵਿੱਚ ਦੋ ਤਰ੍ਹਾਂ ਦੇ ਕੁੱਤੇ ਹੁੰਦੇ ਨੇ। ਮੀਡੀਆ ਨੂੰ ਵਾਚ ਡੌਗ ਕਹਿੰਦੇ ਨੇ। 35 ਸਾਲ ਮੈਂ ਹਰ ਇੱਕ ਲੈਕਚਰ ਪੜ੍ਹਾਉਂਦਾ ਕਿ ਆਪਾਂ ਭਾਈ ਵਾਚ ਡੌਗ ਹੁੰਦੇ ਆ, ਜਿਹੜੇ ਰਾਖੀ ਕਰਦੇ ਨੇ। ਮੈਨੂੰ ਜ਼ਿਆਦਾ ਕੁੱਤਿਆਂ ਦੇ ਨਾਂ ਤਾਂ ਨਹੀਂ ਪਤਾ, ਆਹ ਜਿਹੜਾ ਜਰਮਨ ਸ਼ੈਫਰਡ ਜਾਂ ਜਿਹੜੇ ਰਾਖੀ ਕਰਦੇ ਨੇ, ਮਤਲਬ ਇੱਕ ਦਾ ਮੈਨੂੰ ਪਤਾ ਹੈ, ਉਹ ਰਾਖੀ ਨਹੀਂ ਕਰਦਾ, ਉਹ ਪਮੇਰੀਅਨ ਹੁੰਦਾ ਹੈ। ਉਹ ਪੂੰਛ ਮਾਰਦਾ ਤੇ ਜਾ ਕੇ ਆਪਦੇ ਮਾਲਕ ਦੀ ਗੋਦੀ 'ਚ ਬੈਠ ਜਾਂਦਾ, ਉਹ ਮਾਲਕ ਦੇ ਸਿਰ ਪਲੋਸੀ ਜਾਂਦਾ, ਪੂੰਛ ਮਾਰੀ ਜਾਂਦਾ, ਤਲੀਆਂ ਚੱਟੀ ਜਾਂਦਾ। ਇਹ ਜਿਹੜਾ ਲੈਪਡੌਗ ਹੈ, ਉਹੀ ਹੈ ਮੀਡੀਆ। ਔਰ ਦੇਖ ਲਓ ਤੁਸੀਂ, ਕਦੇ ਮੈਨੂੰ ਦੱਸ ਦਿਓ ਵੀ ਉਹਨੇ ਕਦੇ ਕਾਊਂਟਰ ਕੁਐਸਚਨ ਕੀਤਾ ਹੋਵੇ। ਕਿਸ ਨੇ, ਕਿੰਨਿਆਂ ਕੁ ਨੇ ਕੀਤਾ ਜੀ? ਮੁਸਲਮਾਨ 10 ਦਸੰਬਰ 2016 ਨੂੰ ਡਾਕਟਰ ਮਨਮੋਹਨ ਸਿੰਘ ਦਾ ਭਾਸ਼ਣ ਮੈਂ ਚੱਕਿਆ ਭਾਈ, ਕੱਢਿਆ ਔਖੇ ਸੌਖੇ। ਫਿਰ ਮੈਂ ਜਿਹਨੇ ਪ੍ਰੋਗਰਾਮ ਦੇਖਿਆ, ਮੈਂ ਆਪਦੇ ਪ੍ਰੋਗਰਾਮ 'ਚ ਪੜ੍ਹ ਕੇ ਵੀ ਸੁਣਾਈ ਉਹ ਗੱਲ, ਜਿੱਥੇ ਉਹਨੇ ਬਹੁਤ ਸਾਰਾ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬਸ ਘੱਟ ਗਿਣਤੀਆਂ, ਉਹਦੇ 'ਚ ਵਿਸ਼ੇਸ਼ ਤੌਰ ਤੇ ਮੁਸਲਮਾਨ, ਇੰਨੀ ਗੱਲ ਕਹੀ ਹੈ।
ਮਾਈਨੋਰਿਟੀ।
ਕਿਤੇ ਨਹੀਂ ਕਿਹਾ ਕਿ ਮੁਸਲਮਾਨਾਂ ਨੂੰ ਜਾਇਦਾਦ ਦਿੱਤੀ ਜਾਊ।
ਵੈਸੇ ਅਸੀਂ ਹੁੰਦੇ ਹਾਂ, ਮੈਂ 35 ਸਾਲ ਤੁਹਾਨੂੰ ਦੱਸਿਆ ਪੜ੍ਹਾਇਆ, ਸਾਡੇ ਪ੍ਰੋਫੈਸਰਾਂ ਦੀ ਪੁੱਠੀ ਆਦਤ ਹੁੰਦੀ ਹੈ ਯੂਨੀਵਰਸਿਟੀ ਵਾਲਿਆਂ ਦੀ ਕਿ ਇੱਕ ਘੰਟੇ ਤੋਂ ਬਾਅਦ ਅਸੀਂ ਹਟਦੇ ਨਹੀਂ, ਤੇ ਮੈਂ ਹਟ ਜਾਂਦਾ ਕਿਉਂਕਿ ਫਿਰ ਮੁੱਦੇ ਤੇ ਨਹੀਂ ਰਹਾਂਗੇ ਆਪਾਂ। ਮੀਡੀਆ ਵਾਲੀ ਗੱਲ ਮੈਂ ਉਰੇ ਬੰਦ ਕਰਦਾ ਤੇ ਜੋ ਬਰਾੜ ਸਾਹਿਬ ਨਾਲ ਮੈਂ ਸਹਿਮਤ ਹਾਂ, ਇਹ ਮੈਂ ਕਹਿ ਚੁੱਕਿਆ। ਲੇਕਿਨ ਮੈਂ ਹੁਣ ਦੂਜੀ ਗੱਲ ਕਰਨੀ ਹੈ। ਇਹਨਾਂ ਨੇ ਪ੍ਰਦੂਸ਼ਣ ਦੀ ਕੀਤੀ ਹੈ, ਮੈਂ ਸੱਭਿਆਚਾਰ ਪ੍ਰਦੂਸ਼ਣ, ਸੱਭਿਆਚਾਰ ਦੀ ਗੱਲ ਕਰਨੀ। ਜਦੋਂ ਅਸੀਂ ਸੱਭਿਆਚਾਰ ਪੜ੍ਹਾਉਂਦੇ ਸੀ ਤਾਂ ਅਸੀਂ ਬੜਾ ਸੌਖੀ ਜਿਹੀ ਡੈਫੀਨੇਸ਼ਨ ਦੇ ਦਿੰਦੇ ਸੀ। ਕੀ ਹੁੰਦਾ ਸੱਭਿਆਚਾਰ? The way of life of the people living in a particular area. ਕਿਸੇ ਖਾਸ ਖਿੱਤੇ 'ਚ ਰਹਿਣ ਵਾਲੇ ਲੋਕਾਂ ਦੀ ਜੀਵਨ ਸ਼ੈਲੀ ਹੁੰਦੀ ਹੈ ਸੱਭਿਆਚਾਰ। ਇਹਦੇ ਵਿੱਚ ਸਭ ਕੁਝ ਹੀ ਆ ਜਾਂਦਾ। ਇਹਦੇ 'ਚ ਆ ਜਾਂਦਾ ਖਾਣ ਪੀਣ, ਪਹਿਰਾਵਾ, ਬੋਲੀ, ਧਰਮ, ਸਭ ਕੁਝ। ਦੋ ਕੰਪੋਨੈਂਟ ਬਹੁਤ ਇੰਪੋਰਟੈਂਟ ਹੁੰਦੇ ਨੇ, ਇੱਕ ਧਰਮ ਤੇ ਦੂਜਾ ਹੁੰਦਾ ਬੋਲੀ। ਕਮਾਲ ਇਹ ਹੈ ਕਿ ਅਸੀਂ ਬੋਲੀ ਪੰਜਾਬੀ ਦੇ ਨਾਂ ਤੇ ਇਕੱਠੇ ਸੀ ਲਹਿੰਦਾ ਤੇ ਚੜ੍ਹਦਾ ਪੰਜਾਬ, ਧਰਮ ਦੇ ਨਾਂ ਤੇ 10 ਲੱਖ ਲੋਕ ਰਲਵਾ ਲਏ। ਬੰਗਲਾਦੇਸ਼ ਧਰਮ ਇੱਕ ਸੀ ਤੇ ਬੋਲੀ ਦੇ ਨਾਂ ਤੇ ਅੱਡ ਹੋ ਗਿਆ ਦੇਸ਼। ਇਹ ਦੋਨੇ ਕੰਪੋਨੈਂਟ ਬਹੁਤ ਇੰਪੋਰਟੈਂਟ। ਹੁਣ ਇਸ ਸੱਭਿਆਚਾਰ ਨੂੰ ਜਦੋਂ ਅਸੀਂ ਜੜ੍ਹ ਫੜਨ ਦੀ ਕੋਸ਼ਿਸ਼ ਕਰਦੇ ਹਾਂ, ਜਿਹੜੀ ਪ੍ਰਦੂਸ਼ਣ ਦੀ ਗੱਲ ਮੇਰੇ ਮਿੱਤਰ ਕਰਕੇ ਗਏ ਨੇ ਬਰਾੜ ਸਾਹਿਬ, ਉਹ ਆਉਂਦਾ ਕਿਉਂ? ਉਹ ਭਾਈ ਕਹਿੰਦੇ ਨੇ ਨਾ, ਸੰਸਾ ਭੋਜਨ ਕਾ ਧਨ ਕੀ ਆਸ ਕਰੇ। ਹਰ ਚੀਜ਼ ਆਰਥਿਕਤਾ ਨਾਲ ਜੁੜੀ ਹੈ ਤੇ ਸੱਭਿਆਚਾਰ ਵੀ ਜਿਹੜਾ ਸਿੱਧੇ ਤੌਰ ਤੇ ਆਰਥਿਕਤਾ ਨਾਲ ਜੁੜਿਆ, ਕਿਸੇ ਵੀ ਕੌਮ ਦੀ ਆਰਥਿਕਤਾ ਜਿਹੜੀ ਹੈ। ਜਦੋਂ ਕੌਮਾਂ ਦੇ ਵਿੱਚ, ਜਦੋਂ ਕਿਸੇ ਦੇਸ਼ ਦੇ ਵਿੱਚ ਮਸਲਾ ਪੈਸੇ ਦਾ ਬਣ ਜੇ ਤੇ ਉੱਥੇ ਪ੍ਰਦੂਸ਼ਣ ਕਿਵੇਂ ਫੈਲਦਾ ਹੈ, ਇਹਨੂੰ ਆਪਾਂ 2-3 ਮਿੰਟ ਸਮਝ ਲੈਂਦੇ ਹਾਂ, ਫਿਰ ਆਪਾਂ ਉੱਧਰ ਆ ਸਕਦੇ ਹਾਂ। ਤੁਸੀਂ ਇਹ ਦੇਖੋ ਕਿ ਪੰਜਾਬ ਨੂੰ ਆਪਾਂ ਕਹਿੰਦੇ ਬੜੀ ਅਣਖ ਵਾਲੇ ਲੋਕਾਂ ਦੀ ਕੌਮ ਹੈ, ਤੇ ਸਾਡੀ ਅਣਖ ਗਈ ਕਿੱਥੇ? ਜਦੋਂ ਅਸੀਂ ਆਪਣੀਆਂ ਕੁੜੀਆਂ ਨੂੰ ਕੈਨੇਡਾ ਭੇਜਣ ਲਈ ਬੁੜਿਆਂ ਨਾਲ ਵਿਆਹਤਾ, ਆਪਣੇ ਘਰ 'ਚ ਭੈਣ ਭਰਾ ਵਿਆਹ ਕਰਾ ਕੇ ਜਾਂਦੇ ਨੇ ਤੇ ਜਿਹੜਾ ਸਭਿਆਚਾਰ 'ਚ ਰੀਤੀ ਰਿਵਾਜ ਦੀ ਗੱਲ ਹੁੰਦੀ ਹੈ, ਉਹ ਕਿੱਥੇ ਰਹਿ ਗਈ? ਸਾਰਾ ਕੁਝ ਪੈਸੇ ਤੇ। ਇੱਕ ਮੇਰਾ ਆਰਟੀਕਲ ਹੈ, ਮੇਰੀ ਝੂਠੀ ਗਵਾਹੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵੀ। ਮੋਗੇ ਦੇ ਲਾਗੇ ਇੱਕ ਪਿੰਡ 'ਚ ਮੈਂ ਇੱਕ ਵਿਆਹ ਗਿਆ ਤੇ ਜਦੋਂ ਸ਼ਗਨ ਪਾਉਣ ਲੱਗੇ, ਮੇਰੀ ਬੀਵੀ ਨੇ ਕੁੜੀ ਦੇ ਕੰਨ 'ਚ ਕਿਹਾ, ਮੇਰੇ ਬੇਟੇ ਦਾ ਨਾਮ ਲੈ ਕੇ, ਕਿ ਤੂੰ ਤੰਗ ਤਾਂ ਨਹੀਂ ਕਰਦਾ? ਉਹ ਕੁੜੀ ਐ ਝਾਕੀ, ਮੁੰਡਾ ਇੱਕਦਮ ਬੌਂਦਲ ਗਿਆ, ਨਾਲ ਵਿਆਹੁਲਾ ਬੈਠਾ ਜਿਹੜਾ। ਹਾਲੇ ਮੈਂ ਸ਼ਗਨ ਪਾ ਕੇ ਥੱਲੇ ਉਤਰਿਆ, ਮੁੰਡੇ ਦਾ ਪਿਓ ਆਇਆ, ਕਹਿੰਦਾ ਐਂ ਕਰ, ਭਰਜਾਈ ਨੂੰ ਲੈ ਕੇ ਚਲਾ ਜਾ। ਮੈਂ ਕਿਹਾ ਗੱਲ ਕੀ ਹੋ ਗਈ? ਕਹਿੰਦਾ ਗੱਲ ਬਾਅਦ ਚ ਦੱਸੂੰ। ਅਸੀਂ ਕੈਨੇਡਾ ਉਹਦੇ ਮੁੰਡੇ ਨੂੰ ਫੋਨ ਕੀਤਾ ਵੀ ਇਹ ਚੱਕਰ ਕੀ ਹੈ, ਤੂੰ ਦੇਖ ਉਹਦਾ ਵਿਆਹ ਹੋ ਰਿਹਾ ਤੇਰੇ ਮਿੱਤਰ ਦਾ। ਉਹ ਕਹਿੰਦਾ ਉਹ ਤਾਂ ਉਹਦੀ ਵਾਈਫ ਤਾਂ ਇੱਥੇ ਆ। ਵਾਈਫ ਨਾਲ ਮਿਲ ਕੇ ਬਾਣੀਆਂ ਦੇ ਮੁੰਡੇ ਨੇ ਜੱਟਾਂ ਦੀ ਕੁੜੀ ਨਾਲ ਵਿਆਹ ਕਰਾਇਆ 25 ਲੱਖ ਰੁਪਏ ਚ, ਮੇਰੀ ਗਵਾਹੀ ਆ ਉੱਥੇ। ਔਰ ਉਸ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ 'ਚ ਸਾਡਾ ਜਿਹੜਾ ਸੈਂਟਰ ਉੱਥੇ ਗੈਸਟ ਹਾਊਸ ਹੈ ਸ਼ਿਮਲੇ, ਉਹ ਮੈਂ ਬੁੱਕ ਕਰਾ ਕੇ ਦਿੱਤਾ ਹਨੀਮੂਨ ਲਈ। ਔਰ ਤਹਿਸੀਲਦਾਰ ਮੇਰਾ ਮਿੱਤਰ ਸੀ, ਉਹ ਤੋਂ ਮੈਰਿਜ ਰਜਿਸਟਰ ਕਰਾਈ। ਕਿੱਥੇ ਜੀ ਅਣਖ ਪੰਜਾਬੀਆਂ ਦੀ? ਕਿਹੜੀਆਂ ਗੱਲਾਂ ਕਰਦੇ ਹਾਂ ਅਸੀਂ?
ਬਿਲਕੁਲ।
ਮੈਂ ਰੇਡੀਓ ਕਰਦਾ ਸੀ ਕੈਨੇਡਾ ਦੇ। ਇੱਕ ਮੇਰਾ ਮਿੱਤਰ ਕਲਾਸ ਫੈਲੋ, ਉਹਦਾ ਰੇਡੀਓ ਕਾਫੀ ਚੱਲਦਾ, ਹੁਣ ਵੀ ਚੱਲਦਾ, ਡਾਕਟਰ ਬਲਵਿੰਦਰ ਦਾ। ਮੈਂ ਉਹਦੇ ਰੇਡੀਓ 'ਚ ਬੈਠਾ ਤੇ ਮੈਨੂੰ ਇੱਕ ਫੋਨ ਆਇਆ ਕਿ ਕੁੜੀ ਦੀ ਆਵਾਜ਼, ਕਹਿੰਦੀ ਮੈਂ ਤੁਹਾਨੂੰ ਮਿਲਣਾ ਹੈ। ਮੈਂ ਇੱਥੇ ਆ ਜਾ, ਉਹ ਆ ਗਈ। ਮੈਂ ਪਛਾਣ ਲਈ, ਯੂਨੀਵਰਸਿਟੀ ਦੀ ਕੁੜੀ ਸੀ ਪੁਰਾਣੀ। ਮੈਂ ਕਿਹਾ ਠੀਕ ਹੈ। ਕਹਿੰਦੀ ਮੈਂ ਕਿਤਾਬ ਛਾਪਣੀ ਹੈ ਕਵਿਤਾਵਾਂ ਦੀ। ਤੇ ਮੈਂ ਕਿਹਾ ਚਲੋ ਉਹ ਤਾਂ ਠੀਕ ਹੈ, ਤੂੰ ਕਿਵੇਂ ਹੈ, ਤੇਰੇ ਘਰ ਵਾਲਾ ਪਤਾ ਹੀ ਨਹੀਂ ਲੱਗਿਆ, ਵਿਆਹ ਕਦੋਂ ਕਰਾ ਕੇ ਇੱਧਰ ਆ ਗਈ? ਕਹਿੰਦੀ ਉਹ ਤਾਂ ਪੂਰੇ ਵੀ ਹੋ ਗਏ, 2 ਸਾਲ ਹੋ ਗਏ। ਮੈਂ ਕੀ ਹੋ ਗਿਆ? ਕਹਿੰਦੀ ਹੋਣਾ ਕੀ ਸੀ, ਉਮਰ ਹੋ ਗਈ ਸੀ, ਉਮਰ ਹੋ ਗਈ ਸੀ। ਮੈਂ ਕਿਹਾ ਤੂੰ ਹੁਣ? ਕਹਿੰਦੀ ਮੈਨੂੰ ਕੀ ਹੋਇਆ, ਸਾਰਾ ਟੱਬਰ ਬੁਲਾ ਲਿਆ, ਮੈਂ ਖੁਸ਼ ਹਾਂ। ਜੋ ਉਹਦੇ ਸ਼ਬਦਾਂ 'ਚ ਵਿਅੰਗ ਸੀ, ਹਾਲੇ ਤੱਕ ਮੈਨੂੰ ਹੌਂਟ ਕਰਦਾ। ਤੇ ਕਿਉਂ ਜੀ, ਕਿੱਥੇ ਆ ਸਾਡਾ ਸੱਭਿਆਚਾਰ ਜਿਹਦੀ ਅਸੀਂ ਗੱਲ ਕਰਦੇ ਸੀ?
ਠੀਕ ਹੈ।
ਜਦੋਂ ਅਸੀਂ ਕੋਈ ਕੱਲਾ ਕੱਲਾ ਲੈ ਲਈਏ, ਜੇ ਆਪਾਂ ਪਹਿਰਾਵਾ ਹੈ, ਅਸੀਂ ਪਹਿਰਾਵੇ ਤੋਂ ਬਿਲਕੁਲ, ਬੋਲੀ ਖਤਮ। ਬੋਲੀ ਤੇ ਜੋ ਮਰਜ਼ੀ ਕਹੀ ਚੱਲੀਏ ਅਸੀਂ, ਸਾਰੇ ਲੋਕ ਇਨਕਲੂਡਿੰਗ ਮੀ, ਬਹੁਤ ਦੋਹਰੇ ਮਾਪਦੰਡ ਨੇ ਸਾਡੇ ਬੋਲੀ ਦੇ ਮਾਮਲੇ ਦੇ ਵਿੱਚ।
ਬਿਲਕੁਲ ਉਸ ਤਰ੍ਹਾਂ ਜਿੰਨੀ ਕੁੜੀਆਂ ਨੂੰ ਮਾਰਨ ਦੇ 'ਚ। ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਮੈਨੂੰ ਬੁਲਾ ਲਿਆ, ਨਾਲ ਇਸੇ ਆਪਣਾ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ ਡਾਕਟਰ ਵੀ ਸੀ, ਇਹਨਾਂ ਦੀ ਪ੍ਰਧਾਨਗੀ। ਮੈਂ ਕਿਹਾ ਵੀ ਮੈਂ ਚੈਲੰਜ ਕਰਦਾ ਤੁਹਾਨੂੰ, ਜਿੰਨੇ ਡਾਕਟਰ ਉੱਥੇ ਬੈਠੇ ਹੋ, ਮੈਨੂੰ ਤੁਸੀਂ ਇਹ ਦੱਸੋ ਜੇ ਕਿਹਦੇ ਦੋ ਕੁੜੀਆਂ ਨੇ। ਤੁਸੀਂ ਵੀ ਆਲੇ ਦੁਆਲੇ ਦੇਖ ਲਿਓ ਜਿਹਦੇ ਦੋ ਕੁੜੀਆਂ ਹੋਣਗੀਆਂ। ਸੋ ਸਾਡਾ ਪਹਿਰਾਵਾ, ਸਾਡੀ ਬੋਲੀ, ਸਾਡਾ ਖਾਣ ਪੀਣ ਕਿੱਥੇ ਹੈ ਜੀ? ਜਿੱਥੇ ਮਰਜ਼ੀ ਚਲੇ ਜਾਓ, ਬ੍ਰਾਂਡਡ ਚੀਜ਼ਾਂ ਨੇ ਖਾਣ ਪੀਣ ਦੀਆਂ। ਹੁਣ ਤਾਂ ਟਿਮ ਹੋਰਟਨ ਵੀ ਆ ਗਿਆ, ਹੋਰ ਤਾਂ ਹੋਰ ਪਟਿਆਲੇ ਵਰਗੇ ਸ਼ਹਿਰ 'ਚ। ਬਾਕੀ ਮੈਕਡੋਨਲਡ ਵਗੈਰਾ ਤਾਂ ਬਹੁਤ ਪੁਰਾਣੀਆਂ ਗੱਲਾਂ ਹੋ ਗਈਆਂ, ਸਬਵੇ ਵਗੈਰਾ। ਜਦੋਂ ਇਹ ਸਾਰਾ ਕੁਝ ਬਦਲਦਾ ਤੇ ਪਿੱਛੇ ਜਿਹੜਾ ਸੱਭਿਆਚਾਰ ਬਦਲਣ ਦੀ ਜਿਹੜੀ ਗੱਲ ਹੈ, ਤੇ ਉਹਦੇ ਵਿੱਚ ਇਹ ਵੀ ਆਉਂਦਾ। ਇੱਕ ਹੋਰ ਵੀ ਗੱਲ ਹੈ, ਮੈਂ ਲੋਕਤੰਤਰ ਦੇ ਖਿਲਾਫ ਨਹੀਂ, ਮੈਂ ਮੋਦੀ ਦੇ ਲੋਕਤੰਤਰ ਦੇ ਖਿਲਾਫ ਹੋ ਸਕਦਾ, ਲੇਕਿਨ ਇੱਕ ਗੱਲ ਪੱਕੀ ਹੈ, ਮਾਫ ਕਰਨ ਮੇਰੇ ਦੋਸਤ ਪੋਲੀਟੀਕਲ, ਲੋਕਤੰਤਰ 'ਚ ਬਹੁਤ ਵਾਰ, ਬਹੁਤ ਵਾਰ ਮੈਂ ਕਹਿ ਰਿਹਾ, ਚਲਾਕ ਕਿਸਮ ਦੇ ਲੋਕ, ਸ਼ਾਤਰ ਕਿਸਮ ਦੇ ਲੋਕ, ਠੱਗੀ ਮਾਰਨ ਵਾਲੇ ਲੋਕ, ਉਹ ਅੱਗੇ ਆ ਜਾਂਦੇ ਨੇ,
ਠੀਕ।
ਉਹ ਕਰਦੇ ਨੇ ਫਿਰ ਰਾਜ। ਉਹਨਾਂ ਦੀ ਪ੍ਰਾਇਓਰਟੀ ਪੈਸਾ ਹੁੰਦੀ ਆ, ਹੋਵੇ ਕਿਉਂ ਨਾ। ਇੱਥੇ ਵੀ ਗੱਲ ਹੈ, ਮੈਂ ਪੈਸੇ ਦੀ ਗੱਲ ਕਰ ਰਿਹਾ ਨਾ। ਹੁਣ ਇੰਨੀ ਮਹਿੰਗੀ ਹੋ ਗਈ ਸਾਡੀ ਇਲੈਕਸ਼ਨ, 95 ਲੱਖ ਤਾਂ ਇਲੈਕਸ਼ਨ ਕਮਿਸ਼ਨ ਨੇ ਕਿਹਾ ਹੋਇਆ, ਘੱਟੋ ਘੱਟ 10 ਕਰੋੜ ਤੋਂ ਘੱਟ ਕੋਈ ਇਲੈਕਸ਼ਨ ਨਹੀਂ ਅੱਜ ਕੱਲ੍ਹ ਲੜੀ ਜਾਂਦੀ। ਜਦੋਂ ਜਿੱਤਦਾ ਫਿਰ 10 ਕਰੋੜ ਨਹੀਂ, ਫਿਰ ਅਗਲੀ ਇਲੈਕਸ਼ਨ ਲਈ ਵੀ ਇਕੱਠੇ ਕਰਨੇ ਨੇ। ਆਮ ਬੰਦਾ ਕਿੱਥੇ ਹੈ, ਵੋਟਰ ਕਿੱਥੇ ਹੈ? ਨਾ ਸੂਰਤ 'ਚ ਵੋਟਰ ਖੜਾ ਕਿੱਥੇ, ਨਾ ਪੰਜਾਬ 'ਚ ਵੋਟਰ ਕਿੱਥੇ ਹੈ? ਕੌਣ ਪੁੱਛਦਾ ਵੋਟਰ ਨੂੰ? ਵੋਟਰ ਤਾਂ ਕਹਿੰਦਾ ਸਾਡੇ ਮੁੱਦੇ, ਸੰਜੀਵਨ ਕਹਿੰਦਾ ਸਾਡਾ ਮੁੱਦਾ ਲਓ ਜੀ, ਇਹ ਦੱਸ ਦਿਓ ਕਦੇ ਕਿਸੇ ਨੇ ਮੁੱਦਾ ਚੱਕਿਆ ਹੋਵੇ।
ਠੀਕ ਹੈ।
ਨਹੀਂ ਨਾ, ਵੋਟਰ ਨੂੰ ਕੋਈ ਨਹੀਂ ਪੁੱਛਦਾ, ਹਾਸ਼ੀਏ ਤੋਂ ਬਾਹਰ ਹੈ ਤਾਂ ਬਿਲਕੁਲ। ਪਹਿਲਾਂ ਕਹਿੰਦੇ ਵੋਟਰ ਹਾਸ਼ੀਏ ਤੇ ਆ, ਉਹ ਤਾਂ ਗਾਇਬ ਹੈ, ਮਨਫੀ ਹੈ, ਉਹ ਤਾਂ ਪਾਗਲ ਹੈ, ਉਹਨੂੰ ਤਾਂ 1000 ਰੁਪਏ ਦਾ ਲਾਰਾ ਲਾਓ ਤੇ ਉਸ ਤੋਂ ਬਾਅਦ ਕਹਿ ਦਿਓ ਸਾਡੇ ਕੋਲ ਬਜਟ ਨਹੀਂ ਹੈ, ਦੇਖਾਂਗੇ ਫਿਰ ਅਸੀਂ।
ਠੀਕ ਹੈ।
ਤੇ ਉਹ ਜਿਹੜਾ ਹੁਣ ਇੰਨੀ ਮਹਿੰਗੀ ਹੋ ਗਈ ਇਲੈਕਸ਼ਨ, ਉਹਦੇ ਚ ਗੈਪ ਇੰਨਾ ਵੱਧ ਜਾਣਾ, ਲੋਕ ਤਾਂ ਰਹਿਣੀ ਨਹੀਂ ਕਿਤੇ। ਲੋਕ ਤਾਂ ਆਹ ਕੁਛ ਕਰਨਗੇ ਜੋ ਅਸੀਂ ਕਰਦੇ ਹਾਂ ਹਰ ਰੋਜ਼। ਤੋ ਜਦੋਂ ਸੱਭਿਆਚਾਰ ਜਿਹੜਾ, ਜਿਹਦੇ ਚ ਬੋਲੀ ਹੈ, ਜਿਹਦੇ ਚ ਖਾਣ ਪੀਣ ਹੈ, ਜਿਹਦੇ ਚ ਪਹਿਰਾਵਾ ਹੈ, ਜਿਹਦੇ ਚ ਧਰਮ ਦੀ ਗੱਲ ਲੈ ਲਓ। ਹੁਣ ਧਰਮ ਕੀ ਤੁਹਾਨੂੰ ਲੱਗਦਾ ਪੈਸੇ ਦੇ ਨਾਲ ਨਹੀਂ?
ਧਰਮ ਦਾ ਹਾਲ ਤਾਂ ਇਹ ਹੋਇਆ ਪਿਆ ਹੈ ਕਿ ਅੱਜ ਹੀ ਮੈਂ ਖਬਰ ਲਈ ਸਵੇਰੇ ਕਿ ਜੀ ਡੇਰੇ ਬਹੁਤ ਜਿਹੜੇ ਨੇ ਨਾ, ਉਹਨਾਂ ਨੇ ਬਹੁਤ ਵੱਡਾ ਅਸਰ ਪਾਉਣਾ ਹੈ। 29 ਤਾਂ ਹਲਕੇ ਐਸੇ ਨੇ ਜਿਹਦੇ ਜਿਹੜੇ ਬੈਠੇ ਨੇ ਮਹਾਰਾਜ ਸਨਾਰੀਆ ਜੇਲ੍ਹ ਚ, ਉਹਨੇ ਨਹੀਂ ਪਾ ਦੇਣਾ, 29 ਹਲਕੇ ਨੇ। ਫਿਰ ਮਾਫ ਕਰਨਾ, ਮੈਂ ਕਹਿੰਦਾ ਦਿਲ ਨਹੀਂ ਦੁਖਾਉਂਦਾ, ਫਿਰ ਆਹ ਜਿਹੜੇ ਹਰ ਸ਼ਹਿਰ ਦੇ ਵਿੱਚ ਵਧੀਆ ਪ੍ਰਾਈਮ ਲੈਂਡ ਆ ਜਿਨ੍ਹਾਂ ਦੀ, ਸਰਦਾਰ ਗੁਰਵਿੰਦਰ ਸਿੰਘ ਢਿੱਲੋਂ, ਅੱਗੇ ਤਾਂ ਲੋਕ ਉੱਥੇ ਆਉਂਦੇ ਸੀ, ਹੁਣ ਆਪ ਜਾ ਕੇ ਆਏ ਨੇ, ਮੋਦੀ ਨੂੰ ਮਿਲ ਕੇ ਆਏ ਨੇ। ਡੇਰਾ ਬੱਲਾਂ ਪੰਜਾਬ 'ਚ 12,728 ਪਿੰਡ ਨੇ, 2500 ਰਜਿਸਟਰ ਡੇਰੇ ਨੇ, ਸੰਤ ਨੇ 2500। ਤੇ ਪੈਸਾ, ਜਗਦੇਵ ਸਿੰਘ ਜੱਸੋਵਾਲ ਜਿਉਂਦੇ ਹੁੰਦੇ ਸੀ, ਇੱਕ ਦਿਨ ਮੈਂ ਉਹਨਾਂ ਕੋਲ ਬੈਠਾ ਤੇ ਨਾਲ ਮੇਰੇ ਇੱਕ ਸੰਤ ਮਿੱਤਰ ਆ ਗਏ, ਉਹ ਸੰਤ ਸਮਾਜ ਦੇ ਵੱਡੇ ਬਣਿਆ ਹੋਇਆ ਸੰਤ ਸਮਾਜ ਰਜਿਸਟਰਡ, ਤੇ ਨਾਲ ਇੱਕ ਸੰਤ ਜੀ ਹੋਰ ਆ ਗਏ ਮਿਲਣ। ਜੱਸੋਵਾਲ ਨੂੰ ਵੀ ਸ਼ੌਕ ਸੀ ਸੰਤਾਂ ਦਾ, ਗਾਇਕਾਂ ਦੇ ਨਾਲ ਨਾਲ। ਉੱਥੇ ਗੱਲਾਂ ਚੱਲ ਪਈਆਂ। ਇੱਕ ਸੰਤ ਜੀ ਕਹਿੰਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਅਸੀਂ ਤਾਂ ਸਾਧ ਲੋਕ ਆ, ਅਸੀਂ ਪੈਸੇ ਤੋਂ ਕੀ ਲੈਣਾ ਹੈ? ਕਿਸੇ ਸੰਤ ਦੀ ਚੁਗਲੀ ਚੱਲ ਰਹੀ ਸੀ, ਕਹਿੰਦਾ ਉਹ ਜਦੋਂ ਉਹਦੇ ਕੋਲ ਜਾਓ, ਉਹ ਕੜਿਆਂ ਵਾਲੀ ਕਾਰ ਦੀਆਂ ਗੱਲਾਂ ਕਰੂ, ਮੈਂ ਕੜਿਆਂ ਵਾਲੀ ਆਡੀ, ਕੜਿਆਂ ਵਾਲੀ ਕਾਰ ਲਿਆਂਦੀ। ਮੈਂ ਕਿਹਾ ਵੀ ਆਹ ਬੰਦਾ ਸਹੀ ਹੈ, ਜਿਹਨੂੰ ਕਿਸੇ ਨਾਲ ਕੋਈ ਲਾਗਾ ਦੇਗਾ ਨਹੀਂ, ਇਹ ਠੀਕ ਹੈ। ਮੈਂ ਕਿਹਾ ਗੁਰੂ ਲਾਦੋ ਰੇ। ਜਦੋਂ ਅਸੀਂ ਉਹਨੂੰ ਕਾਰ ਤੱਕ ਛੱਡਣ ਗਏ ਤੇ ਉੱਥੇ ਉਹ ਬੰਦਾ ਮੈਨੂੰ ਕਹਿੰਦਾ, ਉਹ ਸੰਤ ਮੈਨੂੰ ਕਹਿੰਦਾ, ਭਾਈ ਸਾਹਿਬ ਸਾਡੇ ਤੇ ਵੀ ਕਦੇ ਕਿਰਪਾ ਕਰਿਓ। ਮੈਂ ਦੱਸੋ, ਸਾਡੀ ਵੀ ਮੂਰਤ ਕਦੇ ਅਖਬਾਰ 'ਚ ਛਾਪ ਦਿਓ। ਉਹ ਟਾਈਮ ਸੀ ਜਦੋਂ ਮੈਨੂੰ ਲੱਗਿਆ ਯਾਰ ਸਭ ਇਸ ਤਰ੍ਹਾਂ ਦੀ ਕੰਮ। ਹੁਣ ਖਬਰਾਂ ਆਉਂਦੀਆਂ ਨੇ, ਗੀਤਾ ਦੇ ਸ਼ਲੋਕ 1.5 ਕਰੋੜ ਖਰਚ ਕੇ ਜੀ ਮੰਦਰ 'ਚ ਚੜ੍ਹਾਏ, ਫਲਾਣੇ ਨੇ ਇੰਨਾ ਕੀਤਾ, ਪਾਲਕੀ ਸਾਹਿਬ ਸੋਨੇ ਦੀ ਆ ਗਈ। ਸਾਡੇ ਕੋਲ ਧਰਮ ਵੀ ਉੱਥੇ ਆ ਗਿਆ। ਜਿਹੜੇ ਜਿਹੜੇ ਸੱਭਿਆਚਾਰ ਦੇ ਸਾਡੇ ਅੰਗ ਨੇ, ਕੰਪੋਨੈਂਟ ਨੇ, ਉਹਨੂੰ ਅਸੀਂ ਪੈਸੇ ਨਾਲ ਤੋਲਣਾ ਸ਼ੁਰੂ ਕਰਤਾ। ਗਿਰਾਵਟ ਉਦੋਂ ਵੱਡੀ ਆ ਗਈ ਫਿਰ ਮੀਡੀਆ ਦੀ, ਡਿਜੀਟਲ ਮੀਡੀਆ। ਇੱਕ ਸਰਵੇ ਪਈ ਆ ਯੂਨੀਵਰਸਿਟੀ ਚੋਂ ਥੀਸਸ, ਜੇ ਕਿਸੇ ਨੇ ਦੇਖਣੀ ਹੋ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਹੋਸਟਲਾਂ ਦੇ ਵਿੱਚ ਕੁੜੀਆਂ ਦੀ ਇੰਟਰਨੈਟ ਹੈਬਿਟ। ਹੈਰਾਨ ਹੋਵੋਗੇ ਤੁਸੀਂ, ਕਿ ਸਭ ਤੋਂ ਜ਼ਿਆਦਾ ਸਾਈਟਸ ਜਿਹੜੀਆਂ ਦੇਖੀਆਂ ਜਾਂਦੀਆਂ ਨੇ, ਪੋਰਨ ਸਾਈਟ ਦੇਖੀਆਂ ਜਾਂਦੀਆਂ। 18 ਸਾਲ ਤੋਂ ਘੱਟ ਦੁਨੀਆ ਦੀ ਰਿਸਰਚ ਇਹ ਕਹਿੰਦੀ ਹੈ। ਤੁਸੀਂ ਅਸ਼ਲੀਲਤਾ ਦੀ ਗੱਲ ਕਰਦੇ ਹੋ, ਉੱਥੇ ਤਾਂ ਇਹ ਕੁਝ ਚੱਲ ਰਿਹਾ। ਕਿਹਨੂੰ ਰੋਕ ਲਓਗੇ ਤੁਸੀਂ ਜਿਹਦੇ ਹੱਥ ਸਮਾਰਟਫੋਨ ਹੈ? ਔਰ ਤੁਸੀਂ ਨੈਟ ਤੇ ਜਾ ਕੇ ਕੱਢ ਲਓ ਜਿਹੜੀ ਲੇਟੈਸਟ ਰਿਸਰਚ ਹੈ, ਤੁਹਾਨੂੰ ਲੱਗ ਜਾਊ ਬੱਚੇ ਨੂੰ ਕੀ ਕਰ ਰਹੇ ਨੇ। ਤੇ ਅਸ਼ਲੀਲ ਹੈ ਕੀ? ਮੇਰਾ ਪਿੰਡ 3 ਕਿਲੋਮੀਟਰ ਦੂਰ ਹੈ ਜਿੱਥੇ ਮੈਂ ਰਿਹਾ। ਪਿੰਡ ਤਾਂ ਖੈਰ ਥੋੜ੍ਹਾ ਦੂਰ ਆ ਉੱਥੋਂ, ਸਰਹੰਦ ਨਹਿਰ ਤੇ, ਛਪਾਰ ਦੇ ਮੇਲੇ ਤੋਂ। ਔਰ ਮੈਂ ਬਚਪਨ ਤੋਂ ਮੇਲਾ ਦੇਖਦਾ ਸੀ। ਸਭ ਤੋਂ ਜ਼ਿਆਦਾ ਇਕੱਠ ਉਹ ਜਿਹਦੀ ਬਰਾੜ ਸਾਹਿਬ ਗੱਲ ਕਰਦੇ ਨੇ, ਉਹੀ ਬੋਲੀਆਂ ਤੇ ਹੁੰਦਾ ਸੀ। ਇੱਕ ਵਾਰ ਮੈਂ ਦੇਖਿਆ, ਮੈਂ ਵੀ ਮੇਲਿਆਂ ਤੇ ਕਿਤਾਬ ਲਿਖੀ, ਮੇਰੀ ਸਭ ਤੋਂ ਪਹਿਲੀ ਕਿਤਾਬ ਪੰਜਾਬ ਫੇਅਰ ਫੈਸਟੀਵਲ ਸੀ, ਅੱਜ ਕੱਲ੍ਹ ਬ੍ਰਿਟਿਸ਼ ਕੋਲੰਬੀਆ 'ਚੋਂ ਲੱਗੀ ਹੋਈ ਹੈ ਸਿਲੇਬਸ 'ਚ। ਮੈਂ ਦੇਖਿਆ ਡਾਕਟਰ ਨਾਹਰ ਸਿੰਘ ਵੀ ਆਪਦੀ ਟੇਪ ਰਿਕਾਰਡਰ ਚੱਕੀ ਉੱਥੇ ਖੜ੍ਹਾ। ਇਹ ਤਾਂ ਅਸੀਂ ਇਹ ਵੀ ਆਪਾਂ ਗੱਲਾਂ ਕਰਦੇ ਹਾਂ ਵੀ ਅਸ਼ਲੀਲਤਾ ਹੁਣ ਆ ਗਈ। ਜਿਹੜੀ ਤੁਸੀਂ ਅਸ਼ਲੀਲਤਾ ਦੀ ਗੱਲ ਕਰਦੇ ਹੋ, ਆਹੀ ਸਵਾਲ ਅਮਰ ਸਿੰਘ ਚਮਕੀਲਾ 'ਚ ਖੜ੍ਹਾ ਕਰਤਾ ਲੋਕਾਂ ਨੇ, ਆਹ ਫਿਲਮ ਬਣਾ ਕੇ ਐਡੀ ਕਿਵੇਂ ਚੱਲ ਗਈ? ਤੋ ਇਹ ਜਿਹੜਾ ਕੁਛ ਹੈ ਨਾ, ਇਹਨੂੰ ਕੌਣ ਡਿਸਾਈਡ ਕਰੂ ਵੀ ਕਿਹੜੀ ਗੱਲ ਅਸ਼ਲੀਲ ਹੈ ਤੇ ਕਿਹੜੀ ਨਹੀਂ ਹੈ? Who will decide this? ਬਿਲਕੁਲ ਮੈਂ ਤੁਹਾਡੇ ਨਾਲ ਦੂਜੀ ਗੱਲ ਨਾਲ ਸਹਿਮਤ ਹਾਂ, ਹਥਿਆਰਾਂ ਦੀ। ਇਹਦੇ 'ਚ ਵੀ ਮੇਰੇ ਮਿੱਤਰ ਨੇ, ਤੁਹਾਡੇ ਸਭ ਦੇ ਮਿੱਤਰ ਨੇ। ਪਹਿਲੀ ਵਾਰ ਤਾਂ ਮੈਨੂੰ ਡਾਕਟਰ ਦੀਪਕ ਮਨਮੋਹਨ ਨੇ ਮਿਲਾਏ ਸੀ, ਡਾਕਟਰ ਸਵਰਾਜ, ਉਹਨਾਂ ਦਾ ਇੱਕ ਬੜਾ ਥੀਸਸ ਹੈ ਵਧੀਆ। ਮੈਂ ਘੱਟੋ ਘੱਟ ਉਹਦੇ ਤਿੰਨ ਚਾਰ ਪ੍ਰੋਗਰਾਮ ਟੀਵੀ ਤੇ ਕੀਤੇ ਨੇ ਕਿ ਪੰਜਾਬ ਦੇ ਵਿੱਚ ਆ ਜਿਹੜੀ ਹਥਿਆਰਾਂ ਦੀ ਗੱਲ ਚੱਲੀ, ਨਸ਼ਿਆਂ ਦੀ ਚੱਲੀ, ਪੰਜਾਬ ਦਾ ਬੇੜਾ ਗਰਕ ਸੱਭਿਆਚਾਰਕ ਤੌਰ ਤੇ ਹੋਇਆ। ਉਹ ਇਹ ਕਹਿੰਦੇ ਨੇ ਇਹ ਉਦੋਂ ਹੋਇਆ ਜਦੋਂ ਪੰਜਾਬ 'ਚ ਜੱਟਵਾਦ ਸ਼ੁਰੂ ਹੋਇਆ। ਤੇ ਜੱਟਵਾਦ ਕਦੋਂ ਆਉਂਦਾ? ਜਦੋਂ ਗ੍ਰੀਨ ਰੈਵੋਲੂਸ਼ਨ। ਹਰ ਗਾਣੇ 'ਚ, ਹਰ ਫਿਲਮ 'ਚ ਅਸੀਂ ਇੱਕ ਸਟੱਡੀ ਕਰਾਈ ਹੈ ਜੱਟਾਂ ਦੇ ਜਿਹੜੀਆਂ ਫਿਲਮਾਂ ਬਣੀਆਂ। ਸੋ ਅਸੀਂ ਜਦੋਂ ਪ੍ਰਦੂਸ਼ਣ ਦੀ ਇਸ ਤਰ੍ਹਾਂ ਕਿਸੇ ਨੂੰ ਰੋਕਣਾ, ਇਹ ਨਹੀਂ ਸੁਣਨ ਵਾਲੇ, ਮਤਲਬ ਮੈਂ ਸਵਾਲ, ਮੈਨੂੰ ਇਹ ਨਹੀਂ, ਇਮਤਿਆਜ਼ ਅਲੀ ਨੇ ਜਿਹੜਾ ਸਵਾਲ ਖੜ੍ਹਾ ਕੀਤਾ, ਜਿਹੜਾ ਅਮਰ ਸਿੰਘ ਦੇ ਦਿਲਜੀਤ ਦੋਸਾਂਝ ਦੇ ਮੂੰਹੋਂ ਕਹਾਇਆ ਵੀ ਚੱਲਦੇ ਨੇ, ਗਾਣੇ ਸੁਣਦੇ ਨੇ, ਨੰਬਰ 1 ਹੈ। ਕੌਣ ਸੁਣਦਾ ਜੀ? ਲੋਕ ਸੁਣਦੇ ਨੇ।
ਔਰ ਜਦੋਂ ਲੋਕ ਸੁਣਦੇ ਨੇ ਤੇ ਫਿਰ ਕਿਤੇ ਵੀ ਤੁਸੀਂ ਲੋਕ ਤਾਂ ਦਰਿਆ ਹੁੰਦੇ ਨਾ, ਜਿਵੇਂ ਸੱਭਿਆਚਾਰਕ ਦਰਿਆ ਤਾਂ ਵਹਿਣਾ ਹੈ, ਉਹ ਵਹਿ ਰਿਹਾ ਹੈ। ਅਸੀਂ ਇੱਕ ਗੱਲ ਕਰ ਸਕਦੇ ਹਾਂ, ਅਸੀਂ ਪੋਲੀਟੀਕਲ ਬੰਦਿਆਂ ਨੂੰ ਇਹ ਮੈਂ ਨਾਲ ਹੈ ਤੁਹਾਡੇ ਦੇਵਾਂਗੇ ਇਹ ਮੰਗ ਪੱਤਰ, ਪਰ ਇਹ ਮੰਗ ਪੱਤਰ ਦੇ ਵਿੱਚ ਅਸੀਂ ਸੱਭਿਆਚਾਰਕ ਪਾਲਿਸੀ ਦੀ ਗੱਲ ਕਰ ਸਕਦੇ ਹਾਂ। ਉਹਦੇ 'ਚ ਅਸੀਂ ਇਹ ਨਹੀਂ ਕਹਿ ਸਕਦੇ, ਅਸੀਂ ਇਹ ਕਹਿ ਸਕਦੇ ਹਾਂ, ਦੇਖੋ ਜਿੱਥੇ ਵੀ ਪੈਟਰਨਾਈਜ਼ ਸਰਕਾਰ ਕਰਦੀ ਹੈ, ਉੱਥੇ ਗਾਇਕੀ ਹੋਵੇ ਤੇ ਥੀਏਟਰ ਉੱਥੇ ਤੇ ਕਲਾ ਹੋਵੇ, ਹਰ ਚੀਜ਼ ਦੀ ਜਿੱਥੇ ਉਹ ਪੁਰਾਣੇ ਰਾਜਿਆਂ ਦੇ ਜ਼ਮਾਨੇ ਤੋਂ ਅਸੀਂ ਆਹ ਗੱਲਾਂ ਕਰਦੇ, ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਨਹੀਂ। ਲਾਹੌਰ ਦਾ ਕਲਚਰ ਦੀ ਗੱਲ, ਪਟਿਆਲਾ, ਪਟਿਆਲਾ ਘਰਾਣਾ ਕਿੱਥੋਂ ਆ ਗਿਆ? ਇਹਨੇ ਪੈਟਰਨਾਈਜ਼ ਕੀਤੀ ਸੀ ਪਟਿਆਲੇ ਰਾਜੇ ਨੇ। ਤੇ ਸਾਡੇ ਅੱਜ ਕੱਲ੍ਹ ਦੇ ਰਾਜੇ ਕੀ ਕਰਦੇ ਨੇ? ਇਹਦੇ ਲਈ ਸਾਨੂੰ ਇੱਕ ਕਲਚਰ ਪਾਲਿਸੀ ਦੀ ਲੋੜ ਹੈ। ਤੇ ਸਾਡੇ ਉਹ ਬਿਲਕੁਲ ਹੀ ਉਹਨਾਂ ਦੇ ਧਿਆਨ 'ਚ ਹੀ ਨਹੀਂ, ਉਹਨਾਂ ਨੂੰ ਤਾਂ ਤਰਜੀਹ ਨਹੀਂ ਹੈ ਇਹ। ਜਿਵੇਂ ਮੈਂ ਪਹਿਲੀਆਂ ਤੋਂ ਮੁੱਦਿਆਂ ਦੀ ਦੱਸਿਆ ਵੀ ਕੋਈ ਤਰਜੀਹ ਨਹੀਂ ਸਾਡੀ। ਮੈਂ ਹੁਣ ਗੱਲ ਨਹੀਂ ਕਹਿੰਦਾ, ਉਹ 5 ਸਾਲ ਦੇ ਇਨਾਮ ਮਿਲੇ ਸੀ ਸਾਹਿਤਕਾਰਾਂ ਨੂੰ, ਚਾਰ ਪੰਜ ਤੁਰ ਗਏ, ਦੋ ਤਿੰਨ 95 95 ਸਾਲ ਦੇ ਹੋ ਗਏ। ਮੈਨੂੰ ਵੀ ਵੈਸੇ ਪਿਛਲੇ ਸਾਲ, ਪਿਛਲੇ 4 ਮਹੀਨੇ ਪਹਿਲਾਂ ਹਾਰਟ ਅਟੈਕ ਹੋ ਗਿਆ, ਮੈਂ ਆਪਦਾ ਨਾਂ ਨਹੀਂ ਲੈਂਦਾ, ਪਰ 5 ਲੱਖ ਸਾਡੇ ਦੱਬੀ ਬੈਠੀ ਹੈ ਸਰਕਾਰ। ਤਾਂ ਗੱਲ ਇਹ ਆ ਕਿ ਇਹ ਮੰਗ ਕਰੀਏ ਕਿ ਹਰ ਇੱਕ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦਾ ਕਲਾ ਭਵਨ ਹੋਵੇ, ਇਸ ਤਰ੍ਹਾਂ ਥੀਏਟਰ ਦੇ ਲਈ ਤੁਸੀਂ ਲੋਕਾਂ ਨੂੰ ਕੋਈ ਪਾਲਿਸੀ ਦੇ ਅੰਡਰ ਸਾਹਿਤਕਾਰਾਂ ਨੂੰ, ਕਵੀਆਂ ਨੂੰ, ਕਲਾਕਾਰਾਂ ਨੂੰ ਇਸ ਤਰ੍ਹਾਂ ਦੀ ਕੋਈ ਗੱਲ ਹੋਵੇ। ਜੇ ਤੁਸੀਂ ਕਹੋ ਵੀ ਗੀਤਕਾਰ ਨੂੰ ਕਹੋ ਵੀ ਗਾਣੇ ਨਾ ਲਿਖੋ, ਠੀਕ ਆ, ਤੁਹਾਡੇ ਸਾਹਮਣੇ ਵੋਦਕਾ ਦੀਆਂ ਬੋਤਲਾਂ ਖਾਲੀ ਨੇ, ਤੁਸੀਂ ਕਰ ਲਓ ਜੀ, ਤੁਸੀਂ ਭਰ ਦੋਗੇ, ਦੱਸੋ ਤੁਸੀਂ। ਮੈਂ ਇੱਕ ਨੂੰ ਕਿਹਾ, ਮੈਂ ਤੂੰ ਨਸ਼ੇ ਦੇ ਖਿਲਾਫ, ਕਹਿੰਦਾ ਜੀ ਮੈਂ ਤਾਂ ਹਰ ਰੋਜ਼ ਦਾਰੂ ਪੀਂਦਾ, ਨਸ਼ੇ ਖਤਮ ਕਰ ਰਿਹਾ ਮੈਂ ਤਾਂ ਬੈਠਾ। ਤਾਂ ਤੁਸੀਂ ਕੀ ਰੋਕ ਲਓਗੇ ਕਿਸੇ ਨੂੰ? ਤਾਂ ਇਸ ਕਰਕੇ ਦੇਖੋ, ਮੈਂ ਤਾਂ ਇਸ ਹੱਕ 'ਚ ਹਾਂ। ਨਾ ਤਾਂ ਲੋਕਾਂ ਨੂੰ ਰੋਕਿਆ, ਕਿਹਨੇ ਰੋਕ ਲਿਆ ਜੀ ਛਪਾਰ ਦੇ ਮੇਲੇ ਦਾ? ਹੁਣ ਘਟ ਗਿਆ ਵੈਸੇ। ਤੁਸੀਂ ਚੱਲਿਓ ਜਦੋਂ ਮੇਲਾ ਆਇਆ, ਤੁਹਾਨੂੰ ਦਿਖਾ ਦਾਂਗੇ ਹਾਲੇ ਵੀ ਉੱਥੇ। ਔਰ ਇੰਨੀ ਵਧੀਆ ਕ੍ਰੀਏਟੀਵਿਟੀ ਹੁੰਦੀ ਹੈ। ਆਹ ਜਿਹੜੇ ਵੱਡੇ ਵੱਡੇ ਤੁਹਾਡੇ ਜਿਹੜੇ ਜਿਨ੍ਹਾਂ ਨੂੰ ਤੁਸੀਂ ਸੁਣਦੇ ਹੋ ਨਾ, ਉਹ ਚੋਰੀ ਕਰਦੇ ਨੇ ਉੱਥੋਂ, ਉਹਨਾਂ ਦੇ ਮੁਖੜੇ ਚੋਰੀ ਕਰਦੇ ਨੇ।
ਆ ਮੇਰੇ ਪਿੰਡ ਦਾ ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਹੈ ਹੀਰ ਦੀ, 999 ਕਲੀਆਂ 'ਚ ਹੀਰ ਲਿਖੀ ਹਜੂਰਾ ਸਿੰਘ ਬਟਾਲੀ ਨੇ। ਹਜੂਰਾ ਸਿੰਘ ਬਟਾਲੀ ਨੇ ਇਕੱਠੀਆਂ ਕਰਕੇ ਅਸੀਂ ਯੂਨੀਵਰਸਿਟੀ ਵੱਲੋਂ ਛਾਪੀਆਂ ਵੀ। ਇਕੱਠ ਵੀ ਬੜਾ ਔਖਾ ਹੋਇਆ, ਦਿੰਦਾ ਨਹੀਂ ਸੀ। ਉਹਦਾ ਹਰਨਾਮ ਸੀ, ਉਹਦਾ ਇੱਕ ਚੇਲੇ ਕੋਲ ਪਈਆਂ ਸੀ, 5-5 ਰੁਪਏ ਦੀ ਵੇਚਦਾ ਸੀ। ਆਹ ਵੀ 5 ਰੁਪਏ ਦੀ ਹੈ ਜਿਹੜੀ ਤੇਰੇ ਟਿੱਲੇ ਤੋਂ। ਮੈਂ ਦਾਅਵਾ ਕੀਤਾ ਸੀ ਅੱਜ ਤੋਂ 20 ਸਾਲ, 25 ਸਾਲ ਪਹਿਲਾਂ, ਤੇ ਮੈਂ ਕਿਹਾ ਸੀ ਵੀ ਐਂ ਕਰੋ, ਜਿਹਨੇ ਇਹ ਆਪਣੇ ਕਿਹਾ ਵੀ ਮੈਂ ਲਿਖੀ ਹੈ, ਉਹ ਤਾਂ ਰਿਹਾ ਨਹੀਂ ਦੁਨੀਆ 'ਚ, ਉਦੋਂ ਕੀਤਾ। ਮੈਂ ਕਿਹਾ ਐਂ ਕਰ, ਪਹਿਲੀ ਤਾਂ ਅਗਲੀ ਕਲੀ ਦੱਸ ਦੇ ਕੀ ਹੈ, ਇਹਨੂੰ ਜੋੜ ਦੇ ਕਹਾਣੀ ਨੂੰ। ਕਹਾਣੀ ਤਾਂ ਇਹ ਸੀ ਕਿ ਜਦੋਂ ਰਾਂਝਾ ਵਿਚਰ ਜਾਂਦਾ ਕਿ ਤੂੰ ਹੀਰ ਨੂੰ ਮਿਲਾਉਣਾ ਕਿ ਨਹੀਂ, ਮੈਂ ਜਾਵਾਂ ਥਾਣੇ। ਤੇ ਉਹ ਜਦੋਂ ਕਹਿੰਦੇ ਨੇ ਐਸੇ ਗੁਰੂ ਨਾ ਬੰਨ੍ਹ ਕੇ ਚੋਗਣੇ ਜੀ, ਵਾਰਿਸ ਸ਼ਾਹ ਕਹਿੰਦਾ, ਇੱਥੇ ਜਿਹੜਾ ਹਜੂਰਾ ਸਿੰਘ ਬਟਾਲੀ ਦਾ ਰਾਂਝਾ ਹੈ, ਉਹ ਜਦੋਂ ਪੈਂਦਾ ਨਾ, ਉੱਥੇ ਇੱਕ ਕਾਂ ਬੈਠਾ ਹੈ। ਜੋਗੀ ਕਾਂ ਦੇ ਸਿਰ ਤੇ ਛੜੀ ਰੱਖ ਕੇ ਉਹਨੂੰ ਪਾਵਰ ਦਿੰਦਾ ਹੈ। ਇਹ ਕਲੀ ਕਾਂ ਦੇ ਮੂੰਹੋਂ ਕਹਾਈ ਹੈ, ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਹੈ ਹੀਰ ਦੀ। ਤਰੀਕੇ ਵਾਲੇ ਨੂੰ ਪੁੱਛ, ਉਹਨੂੰ ਨਹੀਂ ਪਤਾ ਸੀ, ਕਿਉਂਕਿ ਕਲੀ ਤਾਂ ਮੇਰੇ ਕੋਲ ਪਈ ਸੀ ਦੂਜੀ, ਮੇਰੇ ਪਿੰਡ ਦਾ ਸੀ, ਉਹ ਮੰਨੇ ਨਾ। ਆਹ ਡਾਕਟਰ ਅਜਮੇਰ ਸਿੰਘ ਨੇ ਯੂਨੀਵਰਸਿਟੀ ਕਿਤਾਬ ਛਾਪੀ ਆ, ਪਹਿਲਾਂ ਤਾਂ ਮੁੱਖ ਬੰਦ ਲਿਖਿਆ, ਹੀਰ ਪਹੁੰਚ ਗਈ ਥਾਣੇ। ਮੇਰਾ ਬਾਪੂ ਥਾਣੇਦਾਰ ਸੀ, ਅਸੀਂ ਚੱਕ ਕੇ ਉਹਨੂੰ ਥਾਣੇ ਲੈ ਗਏ, ਉਹਨੂੰ ਗੱਲਾਂ ਲਾਇਆ ਤੇ ਉਦੋਂ ਬਾਅਦ ਉਹਦੀ ਸਾਰੇ ਜਿੰਨੀਆਂ ਕਲੀਆਂ ਬਚੀਆਂ ਸੀ, ਉਹਨੂੰ ਫੋਟੋ ਸਟੈਟ ਕਰਾ ਕੇ ਡੇਹਲੋਂ ਥਾਣੇ 'ਚ ਉਹ ਕਿਤਾਬ ਯੂਨੀਵਰਸਿਟੀ ਨੇ ਛਾਪੀ ਹੈ। ਮਤਲਬ ਤੁਸੀਂ ਕਿੱਥੇ ਕਿੱਥੇ ਰੋਕ ਲਓਗੇ ਜੀ? ਮੈਂ ਇਹ ਮੰਨਦਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਜਿੰਨਾ ਚਿਰ ਉਹਨਾਂ 'ਚ ਚੇਂਜ ਆਊਗੀ, ਜੇ ਉਹ ਸੁਣਨਾ ਚਾਹੁੰਦੇ ਨੇ, ਆਹ ਨੈਟਫਲਿਕਸ ਹੈ ਜੀ, ਉਹ 'ਚ ਕਿਹੜਾ ਸੈਂਸਰ ਹੈ? ਆਹ ਹੁਣ ਫਿਲਮ ਉੱਥੇ ਤਾਂ ਰਿਲੀਜ਼ ਹੋਈ ਹੈ, ਸਿਨੇਮੇ 'ਚ ਥੋੜ੍ਹੀ ਹੋਈ ਹੈ। ਜਿਸ ਤਰੀਕੇ ਨਾਲ ਟੈਕਨੋਲੋਜੀ ਵਧ ਰਹੀ ਹੈ, ਕੋਈ ਨਹੀਂ ਰੋਕ ਸਕਦਾ ਦੁਨੀਆ ਦਾ ਮਾਈ ਦਾ ਲਾਲ ਜੋ ਮਰਜ਼ੀ ਕਰ ਲੇ। ਟੈਕਨੋਲੋਜੀ ਨੇ ਆਹ ਜਿਹੜੀ ਦੂਜੀ ਨਵੀਂ ਆਈ ਹੈ, ਜਿਹਨੂੰ ਮਸਨੂਈ ਬੁੱਧੀ ਕਹਿ ਦਿੰਦੇ ਹੋ, ਆਰਟੀਫਿਸ਼ੀਅਲ ਇੰਟੈਲੀਜੈਂਸ, ਇਹਨੇ ਤਾਂ ਇਦੋਂ ਵੀ ਕੁਝ ਗੜਬੜ ਕਰ ਦੇਣੀ ਹੈ। ਸੋ ਇਸ ਕਰਕੇ ਮੈਂ ਜੋ ਕੁਝ ਬਰਾੜ ਸਾਹਿਬ ਨੇ ਕਿਹਾ ਹੈ, ਉਹਨਾਂ ਦੇ ਨਾਲ ਆ, ਪਰ ਮੈਂ ਆਪਦੇ ਜਿਹੜੇ ਸ਼ਬਦ ਨੇ ਉਹ ਵੀ ਰੱਖਤੇ ਨੇ ਔਰ ਸਾਡੇ ਨਾਲ ਜਿਹੜੇ ਸਾਡੇ ਪੋਲੀਟੀਕਲ ਨੁਮਾਇੰਦੇ ਬੈਠੇ ਨੇ, ਮੈਨੂੰ ਪੂਰਨ ਆਸ ਹੈ ਕਿ ਸਾਡੀ ਗੱਲ ਇਹ ਪਹੁੰਚਾਉਣਗੇ। ਤੇ ਆਪਣੇ ਵੈਸੇ ਜਿਹੜੀਆਂ ਪਾਰਟੀਆਂ ਨੂੰ ਇਹ ਬਿਲੋਂਗ ਕਰਦੇ ਨੇ, ਉਹ ਪਹਿਲਾਂ ਹੀ ਸਾਡੇ ਨਾਲ ਨੇ। ਬਾਕੀ ਜਿਨ੍ਹਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ, ਉਹ ਆਏ ਨਹੀਂ, ਉਹਨਾਂ ਨੂੰ ਮੀਡੀਆ ਰਾਹੀਂ ਆਵਾਜ਼ ਪਹੁੰਚਾਵਾਂਗੇ।
ਵਾਲੀਆ ਸਾਹਿਬ, ਚੈਨਲ ਕਿਹਨੇ ਬੰਦ ਕਰਾਇਆ ਵੀ ਦੱਸ ਦਿਓ ਤੁਹਾਡੇ।
ਉਹ ਜਦੋਂ ਮੈਂ ਬੋਲੂੰਗਾ, ਮੇਰੀ ਆਵਾਜ਼ ਵੀ ਬੰਦ ਹੋ ਸਕਦੀ ਹੈ ਇਹਦੇ।